ਹਾਂਜੀ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹੈ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਪੁਰਬ। ਕਿਸੇ ਕਵੀ ਨੇ ਬੜਾ ਹੀ ਸੋਹਣਾ ਲਿਖਿਆ ਹੋਇਆ ਹੈ, ਇੱਕ ਕਵਿਤਾ ਹੈ। ਜਦੋਂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਤੱਤੀ ਤਵੀ ਤੇ ਵਿਰਾਜਮਾਨ ਹੋ ਗਏ ਤੇ ਜਿਹੜਾ ਜੱਲਾਦ ਸੀ, ਉਹ ਥੋੜ੍ਹਾ ਜਿਹਾ ਨਾ ਘਬਰਾ ਗਿਆ। ਉਸ ਵਕਤ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ, ਕਵੀ ਨੇ ਲਿਖਿਆ ਹੈ ਕਿ ਬੋਲਿਆ ਹੈ, ਪਾਣੀ ਖੌਲ ਗਏ ਸੱਤਾਂ ਸਮੁੰਦਰਾਂ ਦੇ, ਪਾਣੀ ਖੌਲ ਗਏ ਸੱਤਾਂ ਸਮੁੰਦਰਾਂ ਦੇ, ਤੱਤੀ ਤਵੀ ਤੇ ਪਾਤਸ਼ਾਹ ਬਹਿਣ ਲੱਗੇ, ਤੱਤੀ ਤਵੀ ਤੇ ਪਾਤਸ਼ਾਹ ਬਹਿਣ ਲੱਗੇ। ਧਰਤੀ ਹਿੱਲ ਗਈ ਅਤੇ ਅਸਮਾਨ ਕੰਬੇ, ਧਰਤੀ ਹਿੱਲ ਗਈ ਅਤੇ ਅਸਮਾਨ ਕੰਬੇ। ਕੜਛੇ ਰੇਤ ਦੇ ਸੀਸ ਤੇ ਪੈਣ ਲੱਗੇ, ਕੜਛੇ ਰੇਤ ਦੇ ਸੀਸ ਤੇ ਪੈਣ ਲੱਗੇ। ਮਾਰਨ ਲੱਗਿਆਂ ਵੀ ਕੰਜੂਸੀਆਂ ਵਰਤਦਾ ਹੈ, ਮਾਰਨ ਲੱਗਿਆਂ ਵੀ ਕੰਜੂਸੀਆਂ ਵਰਤਦਾ ਹੈ। ਪੰਜਵੇਂ ਪਾਤਸ਼ਾਹ ਜੱਲਾਦ ਨੂੰ ਕਹਿਣ ਲੱਗੇ, ਪੰਜਵੇਂ ਪਾਤਸ਼ਾਹ ਜੱਲਾਦ ਨੂੰ ਕਹਿਣ ਲੱਗੇ, ਜ਼ਾਲਮਾ ਇੰਨਾ ਬਾਲਣ ਬਾਲ, ਤਵੀ ਸੜ ਸੜ ਕੇ ਹੋ ਜਾਏ ਲਾਲ। ਜ਼ਾਲਮਾ ਇੰਨਾ ਬਾਲਣ ਬਾਲ, ਤਵੀ ਸੜ ਸੜ ਕੇ ਹੋ ਜਾਏ ਲਾਲ, ਤਵੀ ਸੜ ਸੜ ਕੇ ਹੋ ਜਾਏ ਲਾਲ। ਮੈਂ ਹੋ ਜਾਵਾਂ ਕੁਰਬਾਨ, ਮੇਰੇ ਮਾਲਕ ਨੂੰ ਭਾ ਜਾਵੇ, ਮੇਰੇ ਮਾਲਕ ਨੂੰ ਭਾ ਜਾਵੇ। ਇੰਨੀ ਤੱਤੀ ਕਰ ਦੋ ਰੇਤ, ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ, ਮਜ਼ਾ ਮਰਨੇ ਦਾ ਆ ਜਾਵੇ। ਤੇਰੇ ਵੀ ਜ਼ੁਲਮ ਦੀ ਹੱਦ ਨਹੀਂ, ਤੇਰੇ ਵੀ ਜ਼ੁਲਮ ਦੀ ਹੱਦ ਨਹੀਂ, ਮੇਰਾ ਵੀ ਖੂਬ ਜੇਰਾ ਹੈ। ਤੇਰੇ ਵੀ ਜ਼ੁਲਮ ਦੀ ਹੱਦ ਨਹੀਂ, ਮੇਰਾ ਵੀ ਖੂਬ ਜੇਰਾ ਹੈ। ਹੈ ਸੱਚਾ ਇਸ਼ਕ ਉਸ ਰੱਬ ਦੇ ਨਾਲ, ਕਿ ਰੱਬ ਮਹਿਬੂਬ ਮੇਰਾ ਹੈ, ਕਿ ਰੱਬ ਮਹਿਬੂਬ ਮੇਰਾ ਹੈ। ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ। ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ। ਸਾਡਾ ਜਿਸਮ ਹੈ ਨਿਰਾ ਪਹਾੜ, ਸਾਡਾ ਜਿਸਮ ਹੈ ਨਿਰਾ ਪਹਾੜ, ਤੂੰ ਭਾਵੇਂ ਦੇਗਾਂ ਵਿੱਚ ਉਬਾਲ, ਭਾਵੇਂ ਚਰਖੜੀਆਂ ਤੇ ਚਾੜ੍ਹ, ਕਿ ਸਿੰਘ ਸ਼ਹੀਦੀ ਪਾ ਜਾਵੇ, ਕਿ ਸਿੰਘ ਸ਼ਹੀਦੀ ਪਾ ਜਾਵੇ। ਇੰਨੀ ਤੱਤੀ ਕਰ ਦੋ ਰੇਤ, ਕਿ ਮਜ਼ਾ ਮਰਨੇ ਦਾ ਆ ਜਾਵੇ। ਸਿੱਖੀ ਦੇ ਬਾਗ ਨੂੰ ਸਿੰਜ ਕੇ, ਸਿੱਖੀ ਦੇ ਬਾਗ ਨੂੰ ਸਿੰਜ ਕੇ, ਉਹ ਬੂਟੇ ਪਾਲ ਜਾਵਾਂਗਾ। ਜ਼ੁਲਮ ਨੂੰ ਸਾੜ ਦੇਵਣ ਜੋ, ਉਹ ਦੀਵੇ ਬਾਲ ਜਾਵਾਂਗਾ। ਜ਼ੁਲਮ ਨੂੰ ਸਾੜ ਦੇਵਣ ਜੋ, ਉਹ ਦੀਵੇ ਬਾਲ ਜਾਵਾਂਗਾ। ਹੈ ਸਾਡੇ ਅੰਗ ਅੰਗ ਵਿੱਚ ਜਨੂੰਨ, ਹੈ ਸਾਡੇ ਅੰਗ ਅੰਗ ਵਿੱਚ ਜਨੂੰਨ, ਸਿੱਖੀ ਦਾ ਬੂਟਾ ਹੋਵੇ ਖੂਨ, ਪਾਵਾਂ ਪਾਣੀ ਦੇ ਥਾਂ ਖੂਨ, ਇਹ ਬੂਟਾ ਲਹਿਰਾ ਜਾਵੇ, ਇਹ ਬੂਟਾ ਲਹਿਰਾ ਜਾਵੇ। ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ। ਮੇਰੇ ਮਾਲਿਕ ਦਾ ਸਿਰ ਮੇਰੇ, ਅਜੇ ਤਾਂ ਫਰਜ਼ ਬਾਕੀ ਹੈ। ਮੇਰੇ ਮਾਲਿਕ ਦਾ ਸਿਰ ਮੇਰੇ, ਅਜੇ ਤਾਂ ਫਰਜ਼ ਬਾਕੀ ਹੈ। ਲੱਖਾਂ ਵਾਰ ਗਏ ਜਾਨਾਂ, ਮੇਰਾ ਵੀ ਕਰਜ਼ ਬਾਕੀ ਹੈ। ਲੱਖਾਂ ਵਾਰ ਗਏ ਜਾਨਾਂ, ਮੇਰਾ ਵੀ ਕਰਜ਼ ਬਾਕੀ ਹੈ। ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ। ਮੈਨੂੰ ਮਾਲਕ ਬਖਸ਼ੇ ਅਮਾਨ, ਮੈਨੂੰ ਮਾਲਕ ਬਖਸ਼ੇ ਅਮਾਨ, ਮੈਂ ਰੱਖਣੀ ਹੈ ਸਿੱਖੀ ਦੀ ਸ਼ਾਨ, ਮੈਂ ਰੱਖਣੀ ਹੈ ਸਿੱਖੀ ਦੀ ਸ਼ਾਨ। ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ। ਇੰਨੀ ਤੱਤੀ ਕਰ ਦੋ ਰੇਤ, ਮਜ਼ਾ ਮਰਨੇ ਦਾ ਆ ਜਾਵੇ। ਡੁੱਲ੍ਹੇ ਜਦ ਖੂਨ ਸ਼ਹੀਦਾਂ ਦਾ, ਡੁੱਲ੍ਹੇ ਜਦ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਤੇਰੇ ਇੱਕ ਇੱਕ ਛਾਲੇ ਵਿੱਚੋਂ ਗੁਲਜ਼ਾਰ ਪ੍ਰਗਟ ਹੋ ਗਈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਤੇਰੇ ਇੱਕ ਇੱਕ ਛਾਲੇ ਵਿੱਚੋਂ ਗੁਲਜ਼ਾਰ ਪ੍ਰਗਟ ਹੋ ਗਈ। ਸੁਖਮਨੀ ਦੀ ਬਾਣੀ ਵਿੱਚੋਂ, ਸੁਖਮਨੀ ਦੀ ਬਾਣੀ ਵਿੱਚੋਂ ਚੰਡੀ ਦੀ ਵਾਰ ਪੈਦਾ ਹੋ ਗਈ। ਤੱਤੀ ਤਵੀ ਦੀ ਲੋਅ ਵਿੱਚੋਂ, ਤੱਤੀ ਤਵੀ ਦੀ ਲੋਅ ਵਿੱਚੋਂ ਮੀਰੀ ਪੀਰੀ ਦੀ ਤਲਵਾਰ ਪ੍ਰਗਟ ਹੋ ਗਈ। ਮੀਰੀ ਪੀਰੀ ਦੀ ਤਲਵਾਰ ਪ੍ਰਗਟ ਹੋ ਗਈ। ਸੋ ਗੁਰਦੁਆਰਾ ਸਾਹਿਬ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਜਿਹੜੇ ਲੜੀਵਾਰ ਚੱਲ ਰਹੇ ਸਨ, ਉਹਨਾਂ ਪਾਠਾਂ ਦੀ ਕੱਲ੍ਹ ਸਮਾਪਤੀ ਹੋਈ ਹੈ।
ਤੇ ਉੱਥੇ ਇਹ ਸ਼ਬਦ ਮੈਂ ਬੋਲਿਆ ਨਹੀਂ, ਇਹ ਕਵਿਤਾ ਮੇਰੇ ਕੋਲ ਉੱਥੇ ਹੌਸਲਾ ਨਹੀਂ ਪਿਆ ਬੋਲਣ ਦਾ। ਸੋ ਮੈਂ ਅੱਜ ਸਾਰਿਆਂ ਨੂੰ ਇਹ ਕਵਿਤਾ ਸੁਣਾਈ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸ਼ਹਾਦਤਾਂ ਪ੍ਰਾਪਤ ਕਰਕੇ ਸਿੱਖੀ ਦੀ ਆਨ ਬਾਨ ਸ਼ਾਨ ਨੂੰ ਵਧਾਇਆ ਹੈ। ਪਰਮਾਤਮਾ ਸਾਨੂੰ ਬਖਸ਼ੇ, ਸਾਡੀਆਂ ਭੁੱਲਾਂ ਬਖਸ਼ ਲਵੇ ਪਰਮਾਤਮਾ। ਸਾਨੂੰ ਆਪਣੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਸਮਤ ਬਖਸ਼ਣ। ਗੁਰੂ ਸਾਹਿਬ ਸਾਰਿਆਂ ਦਾ ਭਲਾ ਕਰਨ। ਸਾਰਿਆਂ ਨੂੰ ਹੀ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਦੀ ਰੋਮ ਰੋਮ, ਰੋਮ ਰੋਮ ਨਮਸਕਾਰ ਹੈ, ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।